ਮੇਰਾ ਨਾਮ ਹੈਗਾ ਗੁਰਸੇਵਕ ਸਿੰਘ ਅੰਟਾਲ, ਮੁੱਖ ਸੇਵਾਦਾਰ ਏਕਮ ਐਨ ਜੀ ਓ ਘਨੌਰ ਜੀ।
ਹਾਂਜੀ ਸਰ, ਦੱਸ ਜਿਹੜੀ ਅੱਜ ਪੀਸੀਏ ਕੀ ਕਰ ਰਹੇ ਹੈ?
ਇਹ ਮਸਲਾ ਹੈਗਾ ਜਿਹੜਾ ਕਿ ਸਭ ਨੂੰ ਪਤਾ ਹੀ ਹੈ, ਟਰਾਲੀਆਂ ਦਾ ਮਸਲਾ ਚੱਲ ਰਿਹਾ ਹੈਗਾ M L A Gurlal Ghanaur ਜੀ ਦਾ, ਜਿਹੜੇ ਘਨੌਰ ਤੋਂ ਐਮ ਐਲ ਏ ਨੇ, ਉਹਨਾਂ ਦਾ ਟਰਾਲੀਆਂ ਦਾ ਮਸਲਾ ਚੱਲ ਰਿਹਾ ਹੈਗਾ, ਜਿਹੜੀਆਂ ਲਗਭਗ ਸੌ ਤੋਂ ਵੱਧ ਟਰਾਲੀਆਂ ਚੋਰੀ ਹੋਈਆਂ। ਉਹ ਮਸਲੇ ਦੇ ਵਿੱਚ ਐਮ ਐਲ ਏ ਸਾਹਿਬ ਤਾਂ ਇਹ ਕਹਿੰਦੇ ਵੀ ਮੇਰਾ ਕਿਤੇ ਲੈਣਾ ਦੇਣਾ ਨਹੀਂ ਹੈਗਾ ਕੁਛ ਵੀ। ਅਸੀਂ ਉਹ ਸਾਰੀ ਜਨਤਾ ਨੂੰ ਕਲੀਅਰ ਕਰਨਾ ਚਾਹੁੰਦੇ ਵੀ ਐਮ ਐਲ ਏ ਸਾਹਿਬ ਦਾ ਇਸ ਟਰਾਲੀਆਂ ਨਾਲ ਕਿਆ ਲੈਣਾ ਦੇਣਾ ਹੈਗਾ, ਜਿਹੜੀ 'ਚ ਐਮ ਐਲ ਏ ਸਾਹਿਬ ਕਹਿੰਦੇ ਵੀ ਟਰਾਲੀਆਂ ਦੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈ। ਇੱਕ ਤਾਂ ਐਮ ਐਲ ਏ ਸਾਹਿਬ ਨੇ ਜਿਹੜੇ ਬੰਦੇ ਨੇ ਟਰਾਲੀਆਂ ਚੋਰੀ ਕਰੀਆਂ, ਉਹਨਾਂ ਤੋਂ ਛੱਲੇ ਮੁੰਦੀਆਂ ਪਵਾਏ ਹੋਈਆਂ ਸਰਪੰਚਾਂ ਤੋਂ। ਦੂਜਾ ਨੰਬਰ, ਜਿਹੜੀ ਐਫ ਆਈ ਆਰ ਨੰਬਰ ਛੱਬੀ ਇੱਕੀ ਤਿੰਨ ਦੋ ਹਜ਼ਾਰ ਪੱਚੀ ਐਮ ਐਲ ਏ ਸਾਹਿਬ ਨੇ ਦਰਜ ਕਰਵਾਈ ਹੈ ਦੋਸ਼ੀਆਂ ਦੇ, ਇਹ ਸਾਬਤ ਕਰਦੀ ਹੈ ਵੀ ਉਹ ਜਿਹੜੇ ਕੜੇ ਤੇ ਛੱਲਿਆਂ ਦਾ ਮੁੱਲ ਮੋੜ ਰਹੇ ਐਮ ਐਲ ਏ ਸਾਹਿਬ, ਕਿਉਂਕਿ ਇਹਦੇ 'ਚ ਦੋ ਧਾਰਾਂ ਲੱਗੀਆਂ ਨੇ ਬੀ ਐਨ ਐਸ ਦੋ ਹਜ਼ਾਰ ਤੇਈ ਦੇ ਤਹਿਤ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ, ਇਹ ਧਾਰਾ ਲਾਈ ਗਈ ਹੈ। ਜਿਹੜੇ ਬੰਦਿਆਂ ਨੇ ਤਿੰਨ ਤਿੰਨ ਚਾਰ ਚਾਰ ਟਰਾਲੀਆਂ ਚੋਰੀ ਕੀਤੀਆਂ, ਜੋ ਕਿ ਵਜ਼ਨ ਲਗਭਗ ਡੇਢ ਸੌ ਕੁਇੰਟਲ ਦੇ ਆਸ-ਪਾਸ ਹੋ ਜਾਂਦਾ, ਇੱਕ ਟਰਾਲੀ ਦਾ ਪੰਜਾਹ ਕੁਇੰਟਲ ਵਜ਼ਨ ਆਉਂਦਾ ਜੀ, ਚਾਲੀ ਪੰਜਾਹ ਦੇ ਨੇੜੇ। ਜਿਹੜੇ ਤਾਂ ਬੰਦੇ ਕੁਇੰਟਲਾਂ ਦੇ ਕੁਇੰਟਲ ਚੋਰੀ ਕਰ ਰਹੇ ਹੈ, ਉਹਨਾਂ 'ਤੇ ਤਾਂ ਐਮ ਐਲ ਏ ਸਾਹਿਬ ਇਹ ਦੋ ਧਾਰਾ ਦੇ ਪਰਚਾ ਕਟਾ ਰਹੇ ਹੈ। ਇੱਕ ਮੈਂ ਤੁਹਾਡੇ ਨਾਲ ਇਹ ਐਫ ਆਈ ਆਰ ਨੰਬਰ ਹੈਗੀ ਹੈ ਇੱਕ ਸੌ ਤਿਹੱਤਰ, ਉੱਨੀ ਦਸੰਬਰ ਦੋ ਹਜ਼ਾਰ ਬਾਈ ਦੀ ਐਫ ਆਈ ਆਰ ਹੈ, ਸ਼ੰਭੂ ਥਾਣੇ ਦੀ, ਐਸ ਐਚ ਓ ਕਿਰਪਾਲ ਸਿੰਘ ਮੋਹੀ, ਜਿਸ ਦੇ ਵਿੱਚ ਇਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹੈਗਾ। ਬੰਦਾ ਕਹਿੰਦਾ ਹੈਗਾ ਵੀ ਮੇਰੇ ਹੱਥ ਵਿੱਚੋਂ ਕਹੀ ਖੋਹ ਲੈ ਗਏ, ਜਿਹੜੀ ਕਿ ਦੋ ਤੋਂ ਢਾਈ ਕਿਲੋ ਦੀ ਕਹੀ ਹੈ। ਦੋ ਤੋਂ ਢਾਈ ਕਿਲੋ ਦੀ ਕਹੀ ਤੇ ਤਾਂ ਐਮ ਐਲ ਏ ਸਾਹਿਬ, ਇਹ ਸਾਡੀ ਐਫ ਆਈ ਆਰ ਹੈ, ਅੰਡਰ ਟਰਾਇਲ ਸਾਡਾ ਕੇਸ ਹੈ। ਦੋ ਤੋਂ ਢਾਈ ਕਿਲੋ ਦੀ ਕਹੀ ਦੇ ਉੱਪਰ ਤਾਂ ਐਮ ਐਲ ਏ ਸਾਹਿਬ ਧਾਰਾ ਲਵਾ ਰਹੇ ਹੈਗੇ ਆ ਤਿੰਨ ਸੌ ਤੇਈ, ਚਾਰ ਸੌ ਸੰਤਾਲੀ, ਚਾਰ ਸੌ ਪੈਂਤੀ, ਤਿੰਨ ਸੌ ਬਾਨਵੇਂ, ਜਿਹਦੇ 'ਚ ਜ਼ਮਾਨਤ ਨਹੀਂ ਹੁੰਦੀ ਬੰਦੇ ਦੀ ਲਗਭਗ ਸੱਤ ਅੱਠ ਮਹੀਨੇ ਤੋਂ।
ਅਤੇ ਇੱਕ ਸੌ ਵੀਹ ਬੀ ਚਾਰ ਸੌ ਸੰਤਾਲੀ। ਚਲੋ ਬਾਕੀ ਧਾਰਾ ਛੱਡੋ ਸਾਰੀਆਂ, ਅਗਲਾ ਕਹਿੰਦਾ ਕੁੱਟਮਾਰ ਕਰੀ, ਜੋ ਵੀ ਸੀਗਾ ਸਾਡੇ ਤੇ ਕੈਮਰਿਆਂ ਦੇ ਘਰੇ ਬੈਠਿਆਂ ਤੇ ਇਹ ਨਜਾਇਜ਼ ਪਰਚਾ ਪਾਇਆ ਗਿਆ ਸੀਗਾ। ਇੱਕ ਥਾਂ ਤੋਂ ਤਾਂ ਤਿੰਨ ਟਰਾਲੀਆਂ ਬਰਾਮਦ ਹੋਈਆਂ ਜੀ। ਇੱਕ ਜਿਹੜਾ ਸਰੋਂ ਵਾਲਾ ਮਸਲਾ ਹੈਗਾ, ਸਰੋਂ ਵਾਲਾ ਮਸਲਾ, ਇਹਦੇ ਵਿੱਚੋਂ ਤਿੰਨ ਤਿੰਨ ਟਰਾਲੀਆਂ ਬਰਾਮਦ ਹੋਈਆਂ ਹੈਗੀਆਂ, ਤਿੰਨ ਟਰਾਲੀਆਂ ਉੱਥੇ ਲੋਹ ਸਿੰਬਲੀ ਤੋਂ ਬਰਾਮਦ ਹੋਈ ਹੈਗੀਆਂ। ਬਾਕੀ ਹੋਰ ਵੀ ਬਹੁਤ ਥਾਵਾਂ ਤੋਂ ਟਰਾਲੀਆਂ, ਜਿਹੜੇ ਇਹਨਾਂ ਦੇ ਮੋਹਤਬਰ ਸਰਪੰਚ ਹੈ, ਇੱਕ ਦੋ ਟਰਾਲੀ ਕੁੱਤਾ ਖੇੜੀ ਤੋਂ ਵੀ ਬਰਾਮਦ ਹੋਈ ਹੈ। ਜੇਕਰ ਖੜੌਲੀ ਖੜੌਲੀ ਪਿੰਡ ਹੈਗਾ ਇੱਕ ਰਾਜਪੁਰੇ ਦੇ ਨੇੜੇ ਪੈਂਦਾ, ਉੱਥੋਂ ਵੀ ਬਰਾਮਦ ਹੋਈਆਂ। ਜਿਹੜੇ ਬੰਦਿਆਂ ਨੇ ਦੱਸਿਆ ਹੈਗਾ ਵੀ ਟਰਾਲੀਆਂ ਬਰਾਮਦ ਹੋਈਆਂ, ਉਹਨਾਂ ਤੇ ਹਮਲਾ ਵੀ ਕੀਤਾ ਗਿਆ। ਉਹ ਬੰਦੇ ਹਸਪੀਟਲ 'ਚ ਰਾਜਪੁਰੇ ਏਪੀ ਜੈਨ ਦੇ ਵਿੱਚ ਇਲਾਜ ਕਰਾ ਰਹੇ ਨੇ। ਸਾਡੀ ਮੰਗ ਤਾਂ ਇੱਕ ਹੈਗੀ ਵੀ ਜੇ MLA, ਸੱਚਾ MLA ਇਹ ਗੱਲ ਕਹੇ ਨਾ ਵੀ ਮੇਰੇ ਤੇ ਪਰਚਾ ਦੇ ਦਿਓ, ਮੈਂ ਆਪਦੀ ਇਨਵੈਸਟੀਗੇਸ਼ਨ ਕਰਾ ਕੇ ਬਾਹਰ ਆ ਜਾਊਂਗਾ। ਉਹ ਤਾਂ ਜਿਹੜੀਆਂ ਧਾਰਾਂ ਲੱਗਣੀਆਂ ਚਾਹੀਦੀਆਂ, ਜੇ ਢਾਈ, ਸਾਡੀ ਸਿਰਫ ਇੱਕੋ ਮੰਗ ਹੈ, ਜੇ ਢਾਈ ਕਿਲੋ ਕਹੀ ਤੇ ਤਿੰਨ ਸੌ ਬਾਨਵੇਂ ਲੱਗਦੀ ਹੈ ਤਾਂ ਢਾਈ ਸੌ ਕੁਇੰਟਲ ਤੇ ਉਹ ਧਾਰਾ ਕਿਉਂ ਨਹੀਂ ਲੱਗਦੀ?
ਤੁਸੀਂ ਇਸ ਸੰਬੰਧ 'ਚ ਮਿਲੇ ਹੋ ਕਿਸੇ ਅਧਿਕਾਰੀ ਨੂੰ, ਉੱਚ ਅਧਿਕਾਰੀ ਨੂੰ?
ਇਸ ਸੰਬੰਧ ਦੇ ਵਿੱਚ ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਸੀਗੀ ਵੀ ਐਸਐਚਓ ਸਾਹਿਬ, ਜਦੋਂ ਇੱਕ ਢਾਈ ਕਿਲੋ ਦੀ ਕਹੀ ਤੇ ਇਹ ਧਾਰਾ ਲੱਗਦੀ ਹੈ, ਐਸਐਚਓ ਸਾਹਿਬ ਕਹਿੰਦੇ ਵੀ ਜੋ ਕਾਨੂੰਨ ਬਣਦਾ ਹੈ ਉਹ ਅਸੀਂ ਧਾਰਾ ਲਾਤੀ। ਐਸਐਚਓ ਸਾਹਿਬ ਨੇ ਇਹ ਕਹਿ ਵੀ ਸਾਨੂੰ ਜਿੰਨੇ ਕੁ ਬਣਦਾ ਸੀਗਾ ਕਾਨੂੰਨ ਅਸੀਂ ਲਾਤਾ। ਇੱਥੋਂ ਐਫ ਆਈ ਆਰ ਜ਼ਾਹਿਰ ਕਰਦੀ ਹੈ ਨਾ ਵੀ MLA ਸਾਹਿਬ ਦੀ ਉਹਨਾਂ ਨਾਲ ਨੇੜਤਾ ਹੈ, ਗੂੜ੍ਹੀ ਨੇੜਤਾ ਹੈ। ਉਸ ਤੋਂ ਬਾਅਦ ਇੱਕ ਸਰਪੰਚ ਇਹੋ ਜਿਹਾ ਵੀ ਹੈਗਾ ਜਿਹਤੇ ਜਿਹਨੇ ਸਰਕਾਰੀ ਸਫੈਦੇ ਵਢਾ ਤੇ, ਦੋ ਸਾਲ ਹੋ ਗਏ, ਉਹਦੇ ਕੇਸ ਦੇ ਵਿੱਚ ਕੋਈ ਕਾਰਵਾਈ ਨਹੀਂ ਹੋ ਰਹੀ। ਪਿੰਡ ਵਾਲਿਆਂ ਨੇ ਜ਼ੋਰ ਲਾਇਆ ਹੋਇਆ, MLA ਸਾਹਿਬ ਨੇ ਉਹ ਤੋਂ ਵੀ ਮੁੰਦੀ ਪਵਾਈ ਹੋਈ ਹੈ। ਅਸੀਂ MLA ਸਾਹਿਬ ਨੂੰ ਸਿੱਧਾ ਚੈਲੰਜ ਕਰਦੇ ਹਾਂ ਤੁਹਾਡੇ ਰਾਹੀਂ ਵੀ MLA ਸਾਹਿਬ ਜਿੱਥੇ ਮਰਜ਼ੀ ਬਹਿ ਕੇ ਪ੍ਰੈਸ ਕਾਨਫਰੰਸ ਕਰ ਲੈਣ, ਸਾਡੇ ਤੋਂ ਐਵੀਡੈਂਸ ਮੰਗਣ ਵੀ MLA ਸਾਹਿਬ ਕਿੱਥੇ ਕਿੱਥੇ ਕਿਹੜੇ ਕਿਹੜਾ ਕੰਮ ਕਰਦੇ ਆ। ਅਸੀਂ ਤੱਥਾਂ ਦੇ ਆਧਾਰ ਤੇ ਬਕਾਇਦਾ ਵੀਡੀਓ, ਬਕਾਇਦਾ ਐਫੀਡੇਵਿਟ ਸਾਬਤ ਕਰ ਦਾਂਗੇ ਵੀ MLA ਸਾਹਿਬ ਇੱਥੇ ਇੱਥੇ ਇਹ ਇਹ ਕੰਮ ਹੁੰਦਾ। ਪਹਿਲਾਂ ਇਹ ਝੂਠੇ ਪਰਚੇ ਪਾਉਂਦੇ ਆ, ਫਿਰ ਲੱਖ ਲੱਖ ਰੁਪਏ ਉਹਨਾਂ ਚੋਂ ਨਾਮ ਕਢਾਉਣ ਦਾ ਮੰਗਦੇ ਆ। ਜਿਹੜੇ MLA ਸਾਹਿਬ ਦੇ ਨਜ਼ਦੀਕੀ ਬੰਦੇ ਨੇ ਉਹੀ ਪੈਸੇ ਲੈਂਦੇ ਆ। ਇਹ ਵੀ ਸਾਡੇ ਕੋਲ ਐਵੀਡੈਂਸ ਹੈ ਵੀ ਕਿਹੜੇ ਕਿੱਥੋਂ ਪੈਸੇ ਲੈਂਦੇ ਆ।
ਇਹ ਕਿਹੜਾ ਅਜਿਹਾ?
ਗੁੱਠੀਆਂ ਪਵਾਈ ਹੋਈਆਂ, ਉਹ ਵੀ ਸਾਡੇ
ਗੁੱਠੀਆਂ ਦਾ ਮਤਲਬ ਹੀ ਕਲੀਅਰ ਕਰ ਦਿਓ, ਸਾਨੂੰ ਸਮਝ ਨਹੀਂ ਆ ਰਹੀ।
ਫੋਟੋ ਹੈਗੀ ਸਾਡੇ ਕੋਲ, ਛਾਂਪਾਂ ਗੋਲਡ ਦੀਆਂ, ਸੋਨੇ ਦੀਆਂ ਮੁੰਦੀਆਂ ਜਾਂ ਕੜੀਆਂ ਕੜੇ ਪਵਾਏ ਹੋਏ MLA ਸਾਹਿਬ ਨੇ, ਉਹਦੀ ਸਾਡੇ ਕੋਲ ਫੋਟੋਆਂ ਵੀ ਹੈਗੀਆਂ ਬੰਦਿਆਂ ਦੀਆਂ ਜਿੱਤੋਂ ਜਿੱਤੋਂ ਪਵਾਏ ਹੋਏ, ਜਿਨ੍ਹਾਂ ਤੋਂ ਜਿਨ੍ਹਾਂ ਦੇ ਕਈਆਂ ਦੇ ਤਾਂ ਐਫ ਆਈ ਆਰ ਹੀ ਨਹੀਂ ਹੋ ਰਹੀ। ਜਿੱਥੇ ਸਰੇਆਮ ਘਰ ਤੋਂ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਹੈਗੇ ਆ, ਉਹਨਾਂ ਨੇ ਜਾ ਕੇ ਟਰਾਲੀਆਂ ਲੈ ਲਈਆਂ ਹੈਗੀਆਂ ਵੀ ਇਹ ਫਲਾਣੇ ਬੰਦੇ ਦਾ ਘਰ ਹੈਗਾ, ਉਹਨਾਂ ਤੇ ਹਜੇ ਤੱਕ ਐਫ ਆਈ ਆਰ ਹੀ ਨਹੀਂ ਹੋਈ ਹਜੇ ਤੱਕ।
ਉਹੀ ਪੁੱਛ ਰਿਹਾ ਸੀ ਵੀ ਕਿੰਨੇ ਕੁ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨੂੰ ਛੱਡਤਾ ਕਹਿ ਲਓ ਜਾਂ ਜਿਨ੍ਹਾਂ ਨਾਲ ਕੁਝ ਇਹੋ ਜਿਹੀ ਕਾਰਵਾਈ ਨਹੀਂ?
ਸਿਰਫ ਇੱਕ ਹੀ ਐਫ ਆਈ ਆਰ ਹੋਈ ਹੈ ਜਾਂ ਦੋ ਜੀ।
ਅੱਛਾ ਜੀ।
ਟਰਾਲੀਆਂ ਤਾਂ ਕਿੰਨੀਆਂ ਮਿਲੀਆਂ ਨੇ ਜੀ, ਹਜੇ ਤੱਕ ਕੋਈ ਐਫ ਆਈ ਆਰ ਨਹੀਂ ਹੋਈ।
ਕੋਈ ਕਿਸਾਨ ਜਥੇਬੰਦੀ ਅੱਗੇ ਨਹੀਂ ਆ ਰਹੀ, ਉਹਨਾਂ ਦਾ ਸਮਰਥਕਾਂ ਦਾ ਇੰਨਾ ਸਪੋਰਟ ਨਹੀਂ ਹੈ।
ਕਿਸਾਨ ਜਥੇਬੰਦੀਆਂ ਦੇ ਜਿਹੜੇ ਮੋਤਬਰ ਬੰਦੇ ਹੈ, ਉਹ ਤਾਂ ਪਹਿਲਾਂ ਹੀ ਪੁਲਿਸ ਨੇ ਕਿਤੇ ਸਾਈਡ ਰੱਖੇ ਹੋਏ ਹੈ। ਹਜੇ ਉਹਨਾਂ ਤੱਕ ਤਾਂ ਕੁਛ ਸੱਤਰ ਸੱਤਰ ਬੰਦੇ ਦਾ ਰਾਹ ਛੱਡੇ ਉਹਨਾਂ ਦੇ ਜੇਲ੍ਹ ਚੋਂ, ਕੇਂਦਰੀ ਜੇਲ੍ਹ ਪਟਿਆਲੇ ਤੋਂ।
ਮੌਤ
ਇਤਲਾ ਇਕਾਈਆਂ ਹੁੰਦੀਆਂ ਅੱਗੇ।
ਮੋਤਬਰ ਤੋਂ ਇਲਾਵਾ ਦੇਖੋ ਬਹੁਤ ਟੀਮ ਹੈ ਬੈਠੀ ਆ, ਤੁਸੀਂ ਵੀ ਆਏ ਹੋ ਅੱਗੇ, ਤੁਹਾਡੇ ਨਾਲ ਕੋਈ ਹੋਰ ਵੀ ਹੋਣਗੇ।
ਦੇਖੋ ਜੀ, ਹਜੇ ਅਸੀਂ ਕਿਸਾਨ ਜਥੇਬੰਦੀਆਂ ਕੋਲ ਜਾਵਾਂਗੇ, ਪਰ ਜਿਹੜਾ ਤੁਹਾਡੇ ਤੱਕ ਆਉਣ ਦਾ ਮਸਲਾ ਇਹ ਹੈਗਾ ਵੀ ਇਹ ਸਾਡਾ ਮੈਸੇਜ ਹੈਗਾ, ਇਹ ਸਾਰੇ ਪੰਜਾਬ 'ਚ ਜਾਵੇ ਵੀ ਜਿਹੜਾ MLA ਸਾਹਿਬ ਹੈ, ਸੋਨੇ ਦੀਆਂ ਗੁੱਠੀਆਂ ਪਵਾ ਕੇ ਆਪਦੇ ਜਿਹੜੇ ਨਜ਼ਦੀਕੀ ਹੈ ਉਹਨਾਂ 'ਤੇ ਪਰਚਾ ਨਹੀਂ ਹੋਣ ਦੇ ਰਿਹਾ ਹੈਗਾ। ਜੇ ਪਰਚਾ ਹੁੰਦਾ ਤਾਂ ਉਹਨੂੰ ਖੁਰਦ-ਫੁਰਦ ਕਰਨ ਦਾ ਇਹੋ ਜਿਹੇ ਤਰੀਕੇ ਨਾਲ ਇੱਕ ਖਾਨਾ ਪੂਰਤੀ ਜਾਂ ਪਰਚਾ ਕਰ ਰਹੇ ਹੈਗੇ ਆ। ਜਾਂ MLA ਸਾਹਿਬ ਇਸ ਗੱਲ ਦਾ ਜਵਾਬ ਦੇ ਦੇਣ ਵੀ ਢਾਈ ਕਿਲੋ ਕਹੀ ਤੇ ਤਿੰਨ ਸੌ ਬਾਨਵੇਂ ਲੱਗਦੀ ਹੈ, ਢਾਈ ਸੌ ਕੁਇੰਟਲ ਤੇ ਤਿੰਨ ਸੌ ਬਾਨਵੇਂ ਕਿਉਂ ਨਹੀਂ ਐਡ ਹੁੰਦੀ?
ਨਾਲ ਜੀ ਉਹੀ ਮੇਰਾ।
ਆ ਬੈਠੇ ਤੁਹਾਡੇ ਨੇੜੇ।
ਮੈਂ ਖੁਦ ਬੈਠਾ ਜੀ।
ਤੁਹਾਡੇ ਤੇ ਕੀ ਪਰਚਾ ਪਾਇਆ ਜੀ?
ਜਦੋਂ ਆ ਪਰਚਾ ਤਿੰਨ ਸੌ ਬਾਨਵੇਂ ਵਾਲੇ
ਆਹੀ ਜੀ ਆਪਣਾ ਕਹੀ ਵਾਲਾ ਜੀ, ਨਜਾਇਜ਼ ਪਰਚਾ ਸਾਡੇ ਘਰੇ ਬੈਠੇ ਪਿਆ ਹੋਇਆ ਜਿਹੜਾ ਜੀ।
ਕਹੀ ਵਾਲਾ?
ਹਾਂਜੀ।
ਉਹ ਤੁਹਾਡੇ ਤੇ ਪਿਆ ਜੀ?
ਹਾਂਜੀ, ਮਤਲਬ ਕਿ ਚਾਰ ਪੰਜ ਬੰਦੇ ਦੇ ਪਾਇਆ ਹੋਇਆ ਜੀ।
ਪੰਜ ਬੰਦੇ ਸੀਗੇ।
ਹਾਂਜੀ, ਸਾਡੀ ਕੋਈ ਉੱਥੇ ਦੀ ਲੋਕੇਸ਼ਨ ਨਹੀਂ, ਕੋਈ ਕੁਛ ਨਹੀਂ, ਅਸੀਂ ਸਾਰੇ ਘਰ ਸੀਗੇ ਜੀ ਆਪਣੇ।
ਤੁਹਾਡਾ ਕੀ ਨਾਂ ਹੈ?
ਮੇਰਾ ਲਵਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਮਲਕਪੁਰ ਜੱਟਾਂ।
ਅੱਛਾ।
ਇਸ ਪਰਚੇ ਦੇ ਵਿੱਚ ਇੱਕ ਲੱਖ ਰੁਪਏ ਦੀ MLA ਸਾਹਿਬ ਦੇ ਨਾਲ ਹਰੇਕ ਥਾਂ 'ਤੇ ਬੰਦਾ ਹੁੰਦਾ ਸੀ, ਜਿਹਦਾ ਨਾਂ ਹਜੇ ਉਹਦਾ ਨਾਂ ਨਹੀਂ ਲੈਣਾ ਹੈਗਾ। ਹਰੇਕ ਥਾਂ 'ਤੇ MLA ਸਾਹਿਬ ਦੇ ਨਾਲ ਹੁੰਦਾ ਉਹ ਬੰਦਾ। ਉਹਨਾਂ ਨੇ ਸਪਸ਼ਟ ਇਹ ਤੋਂ ਇੱਕ ਲੱਖ ਰੁਪਏ ਦੀ ਡਿਮਾਂਡ ਕਰੀ ਸੀਗੀ ਵੀ ਤੇਰਾ ਨਾਂ ਕਢਾ ਦਿੰਦੇ ਆ, ਵੀ ਅੰਟਾਲ ਤਾਂ ਚਲਿਆ ਗਿਆ, ਉਹ ਤਾਂ ਬਾਹਰ ਆਉਂਦਾ ਨਹੀਂ, ਪਰ ਤੇਰਾ ਨਾਂ ਕਢਾ ਦਿੰਦੇ ਆ, ਕਿਉਂਕਿ ਮੈਂ ਮੈਨੂੰ ਸਾਨੂੰ ਥਾਣੇ 'ਚ ਬੁਲਾ ਕੇ ਸਾਡੇ 'ਤੇ ਔਨ the spot ਪਰਚੇ ਦੇ ਕੇ ਅੰਦਰ ਤੋਰਦੇ ਸੀਗਾ। ਹੁਣ ਸਾਡੀ ਮੰਗ ਇਹੀ ਹੈ ਵੀ ਜਾਂ ਤਾਂ MLA ਸਾਹਿਬ ਸੱਚੇ ਆ ਤਾਂ ਉਹ ਕਹਿਣ ਵੀ ਇਹ ਧਾਰਾ ਸਾਰੀਆਂ ਐਡ ਹੋਣੀ ਚਾਹੀਦੀਆਂ, ਮੇਰਾ ਪਰਚੇ 'ਚ ਨਾਮ ਐਡ ਕਰ ਦਿਓ, ਜੇ ਮੈਂ ਦੋਸ਼ੀ ਪਾਇਆ ਜਾਂਦਾ ਮੈਂ ਅਸਤੀਫਾ ਦੇ ਦੂੰਗਾ। ਕਾਨੂੰਨ ਤਾਂ ਸਾਰਿਆਂ ਲਈ ਇੱਕ ਹੀ ਹੈ ਨਾ ਜੀ। ਪੂਰੇ ਭਾਰਤ ਦਾ ਜਿਹੜਾ ਸੰਵਿਧਾਨ ਹੈ, ਉਹ ਮੰਤਰੀ ਹੋਵੇ, ਚਾਹੇ ਕੋਈ ਸੰਤਰੀ ਹੋਵੇ, ਚਾਹੇ ਕੋਈ ਐਮ ਪੀ ਹੋਵੇ, ਚਾਹੇ MLA ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਧਾਰਾ ਤਾਂ ਸਾਰਿਆਂ ਲਈ ਇੱਕ ਹੋਣੀ ਚਾਹੀਦੀ ਹੈ ਨਹੀਂ, ਜੋ ਕਿ ਕਾਨੂੰਨ ਮੁਤਾਬਕ ਹੈ। ਫਿਰ ਇੱਥੇ ਆਪ ਦੀ ਮੁਲਾਜ਼ੇਦਾਰੀਆਂ ਕਿਉਂ ਪਕਾਈ ਜਾ ਰਹੀਆਂ? ਜਾਂ MLA ਸਾਹਿਬ ਇਸ ਚੀਜ਼ ਦਾ ਜਵਾਬ ਦੇ ਦੇਣ ਵੀ ਢਾਈ ਕਿਲੋ ਕਹੀ ਤੇ ਤਿੰਨ ਸੌ ਬਾਨਵੇਂ ਲੱਗਦੀ ਹੈ, ਢਾਈ ਸੌ ਕੁਇੰਟਲ ਚੋਰੀ ਕਰਨ ਤੇ ਉਹ ਕਿਉਂ ਨਹੀਂ ਲੱਗਦੀ, ਇੱਕ ਸੌ ਵੀਹ ਵੀ ਕਿਉਂ ਨਹੀਂ ਐਡ ਕੀਤੀ ਗਈ ਇਹਦੇ 'ਚ, ਜਦੋਂ ਕਿ ਸੱਤ ਟਰਾਲੀਆਂ ਬੰਦਾ ਚੋਰੀ ਕਰਕੇ ਲੈ ਰਿਹਾ, ਸੱਤ ਟਰਾਲੀਆਂ ਦੇ ਇੱਕ ਬੰਦਾ ਤਾਂ ਲਿਆ ਨਹੀਂ ਸਕਦਾ, ਉਹਦੇ 'ਚ ਬੰਦੇ ਹੋਰ ਵੀ ਐਡ ਹੋਣਗੇ ਨਾ ਜੀ। ਉੱਥੇ ਇੱਕ ਸੌ ਵੀਹ ਵੀ ਕਿਉਂ ਨਹੀਂ ਲਾਈ ਗਈ? ਜਦੋਂ ਸਾਡੇ ਘਰੇ ਬੈਠੇ ਤੇ ਇੱਕ ਸੌ ਵੀਹ ਵੀ ਲਾ ਸਕਦੇ ਆ ਤਾਂ ਕਾਨੂੰਨ ਉੱਥੇ ਕਿਉਂ ਬਦਲ ਗਿਆ?